ਮੁੰਡਾ ਬੱਲੇ ਬੱਲੇ ਕਰਵਾ ਗਿਆ।
ਵਿਜੇ ਘਰਾਚੋਂ ਜੀ ਆ ਜਾਵੇ, ਵਿਜੇ ਘਰਾਚੋਂ। ਪਰ ਸਾਹਮਣੇ ਹੁਸਨ ਦੀ ਕਬੱਡੀਆਂ ਪੈ ਰਹੀਆਂ ਨੇ। ਇਹ ਅਜੇ ਆ ਕਹਿੰਦੇ ਰੇਡ ਪਾਉਣ ਲਈ ਤਿਆਰ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਲੈ ਵੀ ਪਹਿਲਾਂ ਸਾਡੇ ਮਣੀ ਧੂੜ ਜੀ ਨੇ ਇੱਕ ਗੱਲ ਦੱਸੀ, ਤੇ ਗੱਲ ਕੀ ਦੱਸੀ ਵੀ ਜਿਹੜੇ ਪੱਕੜ ਪਲੇਅਰ ਹੁੰਦੇ ਆ ਵੀ ਵੱਧ ਉਮਰ ਵਾਲੇ, ਉਹ ਇੱਥੇ ਹੀ ਖੇਡੀ ਜਾਂਦੇ ਆ। ਤੇ ਗੱਲ ਬਿਲਕੁਲ ਮੈਨੂੰ, ਮੈਂ ਬਾਅਦ ਚੋਂ ਦੇਖਿਆ ਜਾ ਕੇ ਸਹੀ ਲੱਗੀ ਬਾਈ, ਛੋਟੇ ਵਾਸਤੇ ਕਿਹਾ ਵੀ ਤੁਸੀਂ ਉਹ ਕੁਝ ਬਣੋਗੇ ਜੇ ਉੱਪਰ ਜਾਓਗੇ। ਵੀਰ ਬਣ ਕੇ ਬੇਨਤੀ ਹੈ ਮੇਰੀ, ਭਾਰ ਵਧਾ ਕੇ ਖੇਡ ਲਿਆ ਕਰੋ। ਸਾਰੇ ਪਲੇਅਰਾਂ ਨੂੰ ਬੇਨਤੀ ਹੈ ਵੀ ਜਿਹੜੇ ਬਜਨੀ ਵਾਲੇ ਇੱਥੇ ਹੀ ਖੇਡੀ ਜਾਂਦੇ ਆ, ਭਾਰ ਵਧਾਓ, ਉੱਪਰ ਜਾਓ, ਉੱਪਰ ਕਬੱਡੀ ਦੇ ਵਿੱਚ ਮੁੱਲ ਪਾਓ। ਪਰ ਇਧਰਲੇ ਪਾਸੇ
ਹਾਂ, ਮੁੱਲ ਉੱਪਰ ਪੈਣਾ ਮੇਰੇ ਵੀਰੋ, ਪਰ ਸਾਹਮਣੇ ਮੁੰਡਾ ਕਮਾਲ ਕਰ ਗਿਆ ਮੇਰੇ ਵੀਰੋ, ਵੀ ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ। ਔਰ ਮੁੰਡਾ ਕਮਾਲ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਕਬੱਡੀ ਪਾਉਣ ਦੇ ਲਈ ਫੇਰ ਖਿਡਾਰੀ ਤਿਆਰ ਆ, ਕੱਲੇ ਨੂੰ ਕੱਲੇ ਵਾਲੀ ਖੇਡ ਆ। ਔਰ ਸਾਹਮਣੇ ਮੁੰਡਾ ਹੁਸਨ ਆ, ਮੁੰਡਾ ਪਿੰਡ ਦੀ ਟੀਮ ਲਈ, ਕਕਰਾਲੇ ਦੀ ਟੀਮ ਲਈ ਕਮਾਲ ਕਰਦਾ ਮੇਰੇ ਵੀਰ, ਪਰ ਨੰਬਰ ਰੇਡਰ ਦੇ ਲਈ ਜੁੜਦਾ ਹੋਇਆ। ਇਸ ਤੋਂ ਬਾਅਦ 55 ਦਾ ਫਾਈਨਲ ਜਿਹੜਾ ਭਲਵਾਨ ਤੇ ਸਮੁੰਦਰਗੜ੍ਹ ਛੰਨਾ, ਉਹ ਟੀਮਾਂ ਦੇ ਖਿਡਾਰੀ ਜਿਹੜੇ ਉਹ ਤਿਆਰ ਰਹਿਣਗੇ।
ਹੁਸਨ ਕਬੱਡੀ ਪਾ ਰਿਹਾ, ਦੋ ਜਾਫੀ ਆ, ਦੋਨੋਂ ਤਿਆਰ ਹੈ। ਆਓ ਮੇਰੇ ਵੀਰੋ, ਗੱਲਾਂ ਟਿਕਾਣੇ ਹੈ। ਸੋਹਾਣਾ ਸਾਹਿਬ ਦੀ ਧਰਤੀ ਤੇ ਮੇਲਾ ਖੇਡਿਆ ਜਾਊਗਾ ਤੇ ਬਜਨੀ ਦੇ ਵਿੱਚ ਕਹਿੰਦੇ 100 ਸਾਈਕਲ ਦਿੱਤਾ ਜਾਣਾ ਤੇ ਗੱਲਾਂ ਲੱਗਣੀਆਂ ਟਿਕਾਣੇ ਮੇਰੇ ਵੀਰੋ। ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣੀਆਂ। ਤੇ ਸਾਡਾ ਵੱਡਾ ਬਾਈ ਹੈ ਹਰਦੀਪ ਸਿੰਘ ਬਬਲੂ USA ਤੋਂ, ਕਹਿੰਦੇ ਐਨ ਗੱਲਬਾਤ ਵੱਡੀ ਹੈ, ਸੱਤ ਝਨੇੜੀ ਜੀ ਨਾਲ ਪਿਆਰ ਹੈ ਮੇਰੇ ਵੀਰੋ।
ਹਾਂ, ਹਰਦੀਪ ਬਬਲੂ USA ਜੀ ਵਾਲੇ ਆ ਮੇਰੇ ਵੀਰੋ, ਔਰ ਜਿਨ੍ਹਾਂ ਦਾ ਪਿਆਰ ਸੱਤ ਝਨੇੜੀ ਜੀ ਦੇ ਨਾਲ, ਔਰ ਵੱਡੀ ਲੀਗ ਜਿਹੜੀ ਸੰਗਰੂਰ ਲੀਗ ਚਲਾਈ ਹੈ, ਔਰ ਨਵੇਂ ਮੁੰਡਿਆਂ ਨੂੰ ਮੌਕਾ ਮਿਲਿਆ ਮੇਰੇ ਵੀਰੋ। ਔਰ ਸਾਹਮਣੇ ਫਿਰ ਕਬੱਡੀ ਪਈ ਹੋਈ ਹੈ, ਜਾਫੀ ਦੋ ਹੈ, ਦੋਨੋਂ ਮੰਨੇ ਪਰਮੰਨੇ ਆ। ਲੈ ਵੀ ਪਿਆਰੀ ਦੱਸ ਨੌਜਵਾਨਾ ਵੀ ਤੈਂ ਵੀ ਪੰਜਾਬ ਦੇ ਵੱਡੇ ਵੱਡੇ ਮੇਲੇ ਜਿੱਤੇ ਆ। ਆਹ ਮੁੰਡੇ ਨੇ 13 ਤੋਂ 14 ਪ੍ਰੈਸਾਂ, ਦੋ ਪੱਖੇ ਜਿੱਤੇ ਆ, ਪਰ ਸਾਹਮਣੇ ਕਕਰਾਲੇ ਪਿੰਡ
ਬੱਲੇ ਬੱਲੇ ਬੱਲੇ, ਕਕਰਾਲੇ ਵਾਲਾ, ਕਕਰਾਲੇ ਵਾਲਾ, ਕਕਰਾਲੇ ਵਾਲਾ। ਸਿਰਾ, ਸਿਰਾ ਓਏ ਗੱਭਰੂਆ, ਕਿਆ ਬਾਤਾਂ, ਨਹੀਂ ਰੀਸਾਂ ਓਏ। ਮੈਚ ਚੋਟੀ ਦਾ ਚੱਲਦਾ, ਮੈਚ ਸਿਰੇ ਦਾ ਚੱਲਦਾ ਹੈ। ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਹੋਈਆਂ ਮੇਰੇ ਵੀਰੋ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਸਾਜਨ ਵਾਸੀਆ ਮੁੰਡਾ ਅੱਗੇ ਵੱਲ ਵਧਿਆ, ਫਾਨੀ ਕਹਿੰਦੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਗੱਲਾਂ ਵੱਡੀਆਂ, ਸਰਦਾਰ ਹਰਦੀਪ ਸਿੰਘ ਜੀ ਬਬਲੂ USA ਵਾਲੇ, ਜਿਨ੍ਹਾਂ ਦਾ ਪਿਆਰ ਹੈ ਸੱਤ ਝਨੇੜੀ ਜੀ ਨਾਲ ਮੇਰੇ ਵੀਰੋ, ਜੱਖਲਾਂ ਦੀ ਧਰਤੀ ਤੇ ਵੱਡਾ ਮੇਲਾ ਕਰਵਾਇਆ। ਫਸਟ ਪ੍ਰਾਈਜ਼ ਮੋਟਰਸਾਈਕਲ ਦਿੱਤੇ ਤੇ ਸੈਕੰਡ ਪ੍ਰਾਈਜ਼ ਕਹਿੰਦੇ ਮੇਰੇ ਵੀਰੋ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਤੇ ਥਰਡ ਪ੍ਰਾਈਜ਼ ਵੀ ਰੱਖਿਆ, ਉਹ ਕਹਿੰਦੇ 21-21 ਹਜ਼ਾਰ ਰੱਖਿਆ। ਗੱਲਬਾਤ ਵੱਡੀ ਹੈ, ਸਰਦਾਰ ਹਰਦੀਪ ਸਿੰਘ ਜੀ ਬਬਲੂ USA ਤੋਂ ਲਾਈਵ ਜੁੜਿਆ ਹੈ। ਵੱਡਾ ਧੰਨਵਾਦ।
ਫਾਈਨਲ ਮੈਚ ਖੇਡਿਆ ਜਾ ਰਿਹਾ, ਪਰ ਇਧਰਲੇ ਪਾਸੇ ਮੁੰਡਾ ਬੱਲੇ ਬੱਲੇ ਕਰਵਾ ਗਿਆ।
ਮੁੰਡਾ ਬੱਲੇ ਬੱਲੇ ਕਰਵਾ ਗਿਆ ਮੇਰੇ ਵੀਰੋ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਫੇਰ ਖਿਡਾਰੀ ਤਿਆਰ ਹੈ ਔਰ ਸਾਡੇ ਮਣੀ ਧੂੜ ਜੀ ਹੈ, ਜਿਨ੍ਹਾਂ ਦੀਆਂ ਗੱਲਾਂ ਇੰਗਲੈਂਡ ਦੇ ਵਿੱਚ ਹੋਈਆਂ, ਔਰ ਸਾਡੇ ਰਾਜ ਕਕਰਾਲਾ ਜੀ ਹੈ ਮੇਰੇ ਵੀਰੋ, ਤੇ ਨਾਲ ਕਾਲਾ ਕਮਾਨ ਝਨੇੜੀ ਜੀ ਔਰ ਸੱਤ ਝਨੇੜੀ ਜੀ ਨਾਲ ਦਾ ਪਿਆਰ ਹਰਦੀਪ ਬਬਲੂ ਦੇ ਨਾਲ ਵਿਸ਼ੇਸ਼ ਤੌਰ ਤੇ।
ਹੋ ਖੜਿਆ ਮੇਰੇ ਵੀਰੋ ਸਰਦਾਰ ਨਾਰ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਐਨ ਮੇਰੇ ਵੀਰੋ 51,000, ਅੱਧਾ ਲੱਖ ਦਿੱਤਾ ਗਿਆ ਹੈ। ਇੱਕ ਇੱਕ 100 ਕਹਿੰਦੇ ਬੁਲਾਰਿਆਂ ਦੇ ਲਈ। ਹੋਰ ਮਾਣ ਆ ਗਿਆ।
51,000 ਦਿੱਤਾ ਹੈ ਮੇਰੇ ਵੀਰੋ, 51,000 ਦਿੱਤਾ ਹੈ ਮੇਰੇ ਵੀਰੋ। ਲੈ ਵੀ ਨਿੰਮੂ, ਪੈਸਾ ਤੇ ਦੁਨੀਆ ਬਹੁਤ ਚੱਕੀ ਫਿਰਦੀ ਹੈ, ਪਰ ਲਾਉਣ ਨੂੰ
ਦਿਲ ਕਿਸੇ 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 ਕੋਲ ਹੁੰਦਾ, ਇਹ ਗੱਲ ਪੱਕੀ ਆ।
ਕਿਸੇ ਕਿਸੇ ਦਾ ਹੁੰਦਾ ਹੈ ਮੇਰੇ ਵੀਰੋ। ਸਰਦਾਰ ਨਾਹਰ ਸਿੰਘ ਜੀ ਦਾ ਧੰਨਵਾਦ ਹੈ ਮੇਰੇ ਵੀਰੋ। ਓਪਨ ਦਾ ਪਹਿਲਾ ਪ੍ਰਾਈਜ਼ 51,000 ਸਪਾਂਸਰ ਕੀਤਾ ਹੈ। ਪੀਣ ਵਾਲਾ ਪਾਣੀ ਜਿਹੜੇ ਭਰਾ ਦੀ ਡਿਊਟੀ ਹੈ, ਗਰਾਊਂਡ 'ਚ ਪੁੱਜਦਾ ਕਰਦੇ। ਸਾਹਮਣੇ ਕਬੱਡੀ ਪਈ ਹੋਈ ਹੈ, ਦੋ ਜਾਫੀਆਂ ਦੇ ਵਿੱਚ ਇੱਕ ਨਜ਼ਰ ਕਰਨ ਦਾ ਮੁਕਾਬਲਾ ਔਰ ਮੁੰਡਾ ਕਮਾਲ ਕਰ ਗਿਆ। 55 ਦੇ ਫਾਈਨਲ ਵਾਲੇ ਮੁੰਡੇ ਆਓ ਜੀ ਗਰਾਊਂਡ ਦੇ ਨੇੜੇ, ਭਲਵਾਨ ਤੇ ਸਮੁੰਦਰਗੜ੍ਹ ਛੰਨਾ।
ਭਲਵਾਨ ਤੇ।
ਹਾਂ, ਉਧਰ ਸ਼ੀਰੇ ਨੂੰ ਵੱਡੀ ਮੁਬਾਰਕਬਾਦ ਹੈ ਬਿਸਕੀ ਵੱਲੋਂ। ਕੱਲ ਨੂੰ ਵੱਡੇ ਮਾਨ ਸਨਮਾਨ ਜਿਹੜੇ ਹੋਣਗੇ ਮੇਰੇ ਵੀਰੋ ਔਰ ਗੱਲਾਂ ਲੱਗਣਗੀਆਂ ਟਿਕਾਣੇ। ਹਾਂ, ਹੁਸਨ ਹੈ ਮੇਰੇ ਵੀਰੋ, ਇਹ ਰੂਪਾ ਹੇੜੀ ਵਾਲੇ ਭੱਟੀ ਦਾ ਚਹੇਤਾ ਹੈ।
ਪੱਟੀ ਦਾ ਚਹੇਤਾ ਮੇਰੇ ਵੀਰੋ, ਰੂਪਾ ਹੇੜੀ ਵਾਲੇ ਪੱਟੀ ਦਾ ਚਹੇਤਾ ਹੈ। ਐਨ ਕਹਿੰਦੇ ਗੱਲਬਾਤ ਵੱਡੀ ਹੈ, ਮੈਚ ਸਿਰੇ ਦੇ ਖੇਡੇ ਜਾ ਰਹੇ ਹੈ, ਗੱਲਾਂ ਟਿਕਾਣੇ ਆ ਮੇਰੇ ਵੀਰੋ। ਅਗਲੀ ਕਬੱਡੀ ਪੈ ਗਈ ਹੈ, ਦੋ ਜਾਫੀ ਹੈ।
ਦੋ ਜਾਫੀ ਆ ਵੀ ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜ੍ਹੇ ਨਾ, ਚੜ੍ਹਿਆ ਵੀ ਕੱਲੀ ਕੱਲੀ ਅੱਖ ਤੇ ਪਿਆ। 60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ।
ਸਾਲ ਨੂੰ ਕਰੋੜ ਪੱਕਾ।
ਵੱਟ ਤੇ ਪਿਆ ਇਹ ਮੁੰਡਾ ਘੋੜਿਆਂ ਦਾ ਸ਼ੌਂਕੀ ਹੈ ਮੇਰੇ ਵੀਰੋ। ਔਰ ਸਾਹਮਣੇ ਕਬੱਡੀ ਪਈ ਹੋਈ ਹੈ, ਜਾਫੀ ਦੋ ਹੈ, ਇੱਕ ਪਾਸੇ ਥਬਕ ਜ਼ੁਲਫਾਂ ਵਾਲਾ ਖਿਡਾਰੀ ਹੈ ਔਰ ਕਕਰਾਲਾ ਪਿੰਡ ਹੈ, ਪਰ ਸਾਹਮਣੇ ਕਬੱਡੀ ਪਈ ਹੋਈ ਹੈ ਖੇਡ ਮੈਦਾਨ ਦੇ ਵਿੱਚ ਔਰ ਸਾਹਮਣੇ ਨੰਬਰ ਰੇਡਰ ਦੇ ਲਈ ਜੁੜਦਾ ਹੋਇਆ। ਬਈ 55 ਦੇ ਫਾਈਨਲ ਦੀਆਂ ਟੀਮਾਂ ਹੋ ਜੀ, 55 ਦੇ ਫਾਈਨਲ ਦੀਆਂ ਟੀਮਾਂ ਔਰ ਸ਼ੀਟ ਵਾਲੀ ਆ ਕਸ਼ਮੀਰ ਦੁੱਗਲ।
ਬੱਗਾ ਐਚਡੀ ਸਟੂਡੀਓ ਮੇਰੇ ਵੀਰੋ, ਵੱਡਾ ਬਾਈ ਹੈ, 100 ਦੇ ਮਾਣ ਆ ਬੱਗੇ ਐਚਡੀ ਸਟੂਡੀਓ ਵਾਲੇ ਵੱਲੋਂ ਆ ਗਿਆ ਹੈ। ਆਓ ਕਹਿੰਦੇ ਕਰਤੇ ਵੱਡੇ ਆ ਮੇਰੇ ਵੀਰੋ, ਬੱਗਾ ਬਾਈ ਵੱਡੇ ਮਾਣ ਕਰਦਾ ਹੈ, ਪਰ ਮੈਚ ਚੋਟੀ ਦਾ ਚੱਲਦਾ ਹੈ।
ਅੱਜ ਕਕਰਾਲੇ ਮੇਲਾ ਚੱਲਦਾ ਨਾਭੇ ਦਾ ਇਲਾਕਾ, ਕੱਲ ਨੂੰ ਕਕਰਾਲਾ ਭਾਈ ਕਾ ਪਿੰਡ ਹੈ, ਕਹਿੰਦੇ ਸਮਾਣੇ ਇਲਾਕੇ ਦਾ ਰਾਜ ਕਕਰਾਲਾ ਜੀ ਦਾ ਪਿੰਡ ਹੈ।
ਵਾਹ ਜੀ ਵਾਹ, ਬੇਅੰਤ ਸਰਾਓ ਕਹਿੰਦੇ ਯੂਕੇ ਵਾਲਾ ਬਾਈ, ਯੂਕੇ ਤੋਂ ਸਿੱਧੀਆਂ ਤਾਰਾਂ ਲਾਈਵ ਨਾਲ ਜੋੜੀ ਬੈਠੇ ਆ। ਪਹਿਲਾ ਪ੍ਰਾਈਜ਼ ਕਹਿੰਦੇ ਬੇਅੰਤ ਬਾਈ ਵੱਲੋਂ ਕਿ ਡੱਬੀ ਭਰੀ ਹੈ ਤੀਲਾਂ ਦੀ, ਵੀ ਜਿੱਥੇ ਬੇਅੰਤ ਬਾਈ ਦੀ ਚੱਲੇ ਨਾ ਖਰੋ।
ਉੱਥੇ ਫਿਰ ਚੱਲੇ ਨਾ ਵਕੀਲਾਂ ਦੀ ਯੂਕੇ ਤੋਂ ਲਾਈਵ ਜੁੜਿਆ ਹੋਇਆ ਹੈ ਅੱਜ ਦੇ ਮੇਲੇ ਦੇ ਨਾਲ ਔਰ 51,000 ਅੱਜ ਦੇ ਮੇਲੇ ਲਈ ਦਿੱਤਾ ਹੈ। ਬਹੁਤ ਬੜਾ ਧੰਨਵਾਦ ਹੈ। ਕਬੱਡੀ ਪਈ ਹੋਈ ਹੈ ਲਵੀ ਪਿਆਰੀ, ਹੁਣ ਜੱਫੇ ਲਾਉਣੇ ਪੈਣੇ ਆ ਨੌਜਵਾਨਾਂ। ਔਰ ਸਾਹਮਣੇ ਪਈ ਹੋਈ ਕਬੱਡੀ ਦੇ ਉੱਪਰ ਨੰਬਰ ਜਿਹੜਾ ਰੇਡਰ ਦੇ ਲਈ ਜੁੜਦਾ ਹੋਇਆ। ਕਬੱਡੀ ਫੇਰ ਪੈ ਗਈ ਹੈ ਕਸ਼ਮੀਰ।
ਆਓ ਕਬੱਡੀ ਫੇਰ ਪੈ ਗਈ ਆ ਮੇਰੇ ਵੀਰੋ। ਮੇਲਾ ਕਹਿੰਦੇ ਬਣਿਆ ਪਿਆ, ਮੇਲਾ ਪੂਰਾ ਸਿਰੇ ਦਾ ਖੇਡਿਆ ਹੀ ਆ ਰਿਹਾ ਹੈ। ਗੱਲਾਂ ਟਿਕਾਣੇ ਆ, ਧੰਨੇ ਦਾ ਕਹਿੰਦੇ ਰੇਡੀਓ ਚੱਲਦਾ ਹੈ। ਗੱਲਾਂ ਟਿਕਾਣੇ ਲੱਗੀਆਂ ਹੋਈਆਂ ਮੇਰੇ ਵੀਰੋ। ਅਗਲੀ ਕਬੱਡੀ ਤੇ ਲੈ ਵੀ ਹੁਸਨਿਆ ਓਏ, ਲਾ ਜੱਫਾ, ਪਰ ਡਬਲ ਟੱਚ ਦੇ ਇਸ਼ਾਰੇ, ਨੰਬਰ ਰੇਡਰ ਦੇ ਹਿੱਸੇ ਲਈ ਲਾ ਜੁੜਿਆ।
ਹਾਂ, 55 ਦੇ ਫਾਈਨਲ ਦੇ ਮੁੰਡਿਆਂ ਨੂੰ ਲਾ ਸੱਦਾ ਨਿੰਮੋ। ਹਾਂ, ਤੇਰੀ ਗੱਲ ਮੰਨਦੇ ਹੋ।
ਆਓ ਜੀ, ਭਲਵਾਨ ਤੇ ਸਮੁੰਦਗੜ੍ਹ ਛੰਨਾ ਮੇਰੇ ਵੀਰੋ।
ਔਰ ਭਲਵਾਨ ਤੇ ਸਮੁੰਦਗੜ੍ਹ ਛੰਨਾ ਦਾ ਫਾਈਨਲ ਹੋਵੇਗਾ।
ਲੈ ਵੀ ਸੀਰਿਆ, 250 ਦੀ ਹੋਈ ਪਈ ਆ ਹੁਣ ਤਾਂ ਬੈਲਟ ਵੀ, ਪਰ ਮੈਚ ਸਮਾਪਤ।
ਜਿੱਤ ਗਈ ਟੀਮ
ਹਾਂ।
ਸਾਧਨਵਾਸ ਦੀ ਟੀਮ।